ਡੈਡੀ, ਇੱਕ ਮਿੰਟ ਰੁਕੋ, ਸਲਾਹ ਤਾਂ ਕਰ ਲਈਏ, ਦੀਦੀ ਨੂੰ ਕਹਿਣਾ ਕੀ ਆ?
ਉਹ ਚੁੱਪ ਕਰ, ਜੋ ਕਹਿਣਾ ਮੈਂ ਆਪੇ ਕਹਿ ਲੂੰਗਾ।
ਫਿਰ ਵੀ ਸਲਾਹ ਤਾਂ ਕਰਨੀ ਹੁੰਦੀ ਆ। ਬੰਦੇ ਦਾ ਐਡੀ ਮਾੜੀ ਗੱਲ ਸੁਣ ਕੇ ਉਦਾਂ ਹੀ ਦਿਲ ਦਹਿਲ ਜਾਂਦਾ ਆ।
ਪਰ ਜੋ ਵੀ ਹੋਇਆ ਹੋਇਆ ਬਹੁਤ ਮਾੜਾ ਹੈ।
ਡੈਡੀ ਜੀ, ਥੋੜਾ ਹੌਸਲਾ ਦੇ ਕੇ ਨਾ ਫਿਰ ਉਹਨਾਂ ਨੂੰ ਖਬਰ ਸੁਣਾਇਓ।
ਜੈ ਪੁੱਤ, ਜੈ ਪੁੱਤਰ।
ਤੁਸੀਂ ਸਾਰੇ ਇਕੱਠੇ ਹੋ ਕੇ ਆ ਗਏ, ਕੀ ਗੱਲ, ਸੁੱਖ ਹੈ?
ਉਹ ਕੋਈ ਬਿਲਕੁਲ ਸੁੱਖ ਹੈ, ਕੋਈ ਘਬਰਾਉਣ ਵਾਲੀ ਗੱਲ ਨਹੀਂ। ਪੁੱਤ, ਜਲਦੀ ਜਲਦੀ ਤਿਆਰ ਹੋ ਜਾ ਬਸ, ਤੇਰੇ ਡੈਡੀ ਵੱਲ ਜਾਣਾ ਆਪਾਂ।
ਡੈਡੀ ਵੱਲ? ਕੀ ਗੱਲ, ਡੈਡੀ ਠੀਕ ਨੇ? ਪੁੱਤ, ਡੈਡੀ ਤੇਰੇ ਬਿਲਕੁਲ ਠੀਕ ਠਾਕ ਨੇ, ਆਪਾਂ ਕਿਸੇ ਹੋਰ ਕੰਮ ਜਾਣਾ ਹੈ।
ਓਹੋ, ਤੁਸੀਂ ਕਨਫਿਊਜ਼ ਕਾਹਤੋਂ ਕਰੀ ਜਾਂਦੇ ਹੋ? ਸਿੱਧਾ ਦੱਸੋ ਨਾ ਕਿ ਰਾਜਾ ਆ ਗਿਆ।
ਹੈ, ਵੀਰਾ ਆ ਗਿਆ?
ਮੇਰੇ ਨਾਲ ਉੱਥੇ ਕੀ ਕੀ ਹੋਇਆ, ਇਹ ਸੋਚ ਕੇ ਮੇਰੀ ਰੂਹ ਕੰਬਦੀ ਆ। ਭੁੱਖਣ ਭਾਣੇ ਦਿਨ ਰਾਤ ਤੁਰੇ ਹੀ ਜਾਣਾ, ਤੁਰੇ ਹੀ ਜਾਣਾ। ਫਿਰ ਇੱਕ ਨਿੱਕੇ ਜਿਹੇ ਕਮਰੇ ਵਿੱਚ ਨਾ ਸਾਨੂੰ ਤੀਹ ਪੈਂਤੀ ਜਣਾਂ ਨੂੰ ਤਾੜੀ ਰੱਖਿਆ। ਲੈਟਰਿਨ ਵਾਲੀ ਟੈਂਕੀ ਵਾਲਾ ਪਾਣੀ ਪੀ ਪੀ ਕੇ ਤੇ ਮੁੱਠੀ ਭਰ ਚੌਲ ਖਾ ਖਾ ਕੇ ਨਾ ਗੁਜ਼ਾਰਾ ਕੀਤਾ। ਦੋ ਢਾਈ ਮਹੀਨੇ ਖੱਜੇ ਖਵਾਰ ਹੋ ਕੇ, ਜ਼ਿੰਦਗੀ ਤੇ ਮੌਤ ਦੀ ਲੜਾਈ ਕਰਕੇ ਆਖਰ ਉੱਥੇ ਪਹੁੰਚ ਹੀ ਗਏ। ਫਿਰ
ਨਾ ਹੁਣ ਤੂੰ ਰੋ ਰੋ ਕੇ ਕਿਹਨੂੰ ਦਿਖਾਉਣਾ? ਓਏ, ਤੈਨੂੰ ਕਿਹਨੇ ਕਿਹਾ ਸੀ ਵੀ ਦੋ ਨੰਬਰ 'ਚ ਜਾ ਵਲਾਇਤ?
ਭਾਜੀ, ਹੁਣ ਸਾਡਾ ਕੀ ਬਣੂ? ਅਸੀਂ ਤਾਂ ਪ੍ਰਾਪਰਟੀ 'ਚ ਆਪਣਾ ਹਿੱਸਾ ਵੇਚ ਕੇ ਪੈਸੇ ਇਕੱਠੇ ਕੀਤੇ ਸੀ।
ਮੈਂ ਤਾਂ ਬਥੇਰਾ ਮੱਥਾ ਮਾਰੇ ਸੇ ਨਾਲ ਕਿ ਪੁੱਤ ਜੇ ਜਾਣਾ ਹੀ ਆ ਤੇ ਢੰਗ ਸੇ ਜਾ ਇੱਕ ਨੰਬਰ ਦੇ ਵਿੱਚ। ਉਦੋਂ ਮੈਨੂੰ ਇਹਨੇ ਝਾੜ ਕੇ ਬਿਠਾਤਾ, ਕਹਿੰਦਾ ਬੁੜਿਆ ਤੈਨੂੰ ਕੀ ਅਕਲ ਲੱਗਦਾ। ਉਦੋਂ ਕਹਿੰਦਾ ਸੀ ਦੁਨੀਆ ਐਦੀ ਬਾਹਰ ਜਾਂਦੀ ਆ, ਮਾੜਾ ਮੋਟਾ ਰਿਸਕ ਲੈਣਾ ਹੀ ਪੈਂਦਾ ਆ।
ਕਿਉਂ ਡੈਡੀ, ਤੁਸੀਂ ਜ਼ਖਮਾਂ ਦੇ ਉੱਤੇ ਲੂਣ ਭੁੱਕਦੇ ਹੋ? ਬੰਦਾ ਚੰਗੇ ਭਵਿੱਖ ਦਾ ਸੁਪਨਾ ਤਾਂ ਲੈਂਦਾ ਹੀ ਹੈ ਨਾ।
ਮੈਂ ਵੀ ਇਹੀ ਸੋਚਿਆ ਸੀਗਾ, ਜਿਹੜਾ ਫੈਕਟਰੀ 'ਚ ਐਡਾ ਵੱਡਾ ਘਾਟਾ ਖਾਦਾ ਵਾ, ਬਾਹਰ ਜਾ ਕੇ ਪੂਰਾ ਹੋ ਜਾਊਗਾ। ਜਿਹੜੀ ਤੰਗੀ ਅਸੀਂ ਦੇਖੀ ਹੈ ਨਾ, ਉਹ ਸਾਡੀ ਔਲਾਦ ਨਾ ਦੇਖੇ।
ਤੂੰ ਇੱਥੇ ਇੰਨਾ ਵੀ ਔਖਾ ਨਹੀਂ ਸੀਗਾ ਤੇ ਤਾਂ ਬਾਹਰ ਜਾਣ ਦਾ ਭੂਤ ਸਵਾਰ ਹੋਇਆ ਸੀਗਾ।
ਓਏ, ਬਾਕੀ ਐਵੇਂ ਨਾ ਗੱਲਾਂ ਦਾ ਰੌਲਾ ਘਚੋਲਾ ਛੱਡੋ। ਓਏ ਰਾਜੇ, ਤੂੰ ਦੱਸ ਮੈਨੂੰ, ਆ ਜਿਹੜਾ ਮੇਰੇ ਤੋਂ ਪੰਜ ਲੱਖ ਰੁਪਈਆ ਉਧਾਰ ਲਿਆ ਸੀ, ਕਦੋਂ ਮੁੜੇਗਾ? ਉਹ ਇਹਦੇ ਵਿੱਚ ਹੈਰਾਨ ਹੋ ਕੇ ਕਿਉਂ ਦੇਖਣ ਲੱਗਿਆ ਹੋਇਆ? ਆਪਦੇ ਹੀ ਦਿੱਤੇ ਪੈਸੇ ਮੰਗ ਰਿਹਾ ਆ। ਜਦੋਂ ਕਹਿੰਦਾ ਸੀ ਵੀ ਮੈਂ ਜੀ ਜੰਗਲਾਂ 'ਚ ਅੱਧ ਵਿਚਾਲੇ ਫਸ ਗਿਆ, ਏਜੰਟ ਮੈਨੂੰ ਕੁੱਟਦੇ ਆ, ਕਿਸੇ ਨਾ ਕਿਸੇ ਤਰੀਕੇ ਨਾਲ ਜੀਜਾ ਜੀ ਬੇਨਤੀ ਆ ਵੀ ਮੈਨੂੰ ਨਾ ਪੰਜ ਲੱਖ ਰੁਪਈਆ ਤੁਸੀਂ ਜਲਦੀ ਤੋਂ ਜਲਦੀ ਭੇਜ ਦਿਓ, ਉਹੀ ਪੈਸੇ ਮੰਗਣ ਲੱਗਿਆ ਹੈ ਤੇਤੋਂ।
ਹਾਂ ਹਾਂ, ਦੱਸ ਕਿਵੇਂ ਮੋੜੇਗਾ ਪ੍ਰਾਹੁਣੇ ਦੇ ਪੈਸੇ? ਹਾਂ ਹਾਂ, ਤੂੰ ਤਾਂ ਪ੍ਰਾਪਰਟੀ 'ਚ ਹਿੱਸਾ ਵੀ ਲਈ ਬੈਠਾ, ਹੁਣ ਦੱਸ ਦਵਾਂਗਾ ਕਿੱਥੇ?
ਕਿੱਦਾਂ ਫਿਰ ਰਾਜਾ ਸਾਹਿਬ, ਘੁੰਮ ਫਿਰ ਕੇ ਨਾ ਸੈਰ ਸਪਾਟਾ ਕਰਕੇ ਸਾਡੇ ਰਾਜਾ ਜੀ ਲੌਟ ਕੇ ਘਰ ਕੋ ਆਏ।
ਬਸ ਕਰੋ, ਉਹ ਰੱਬ ਦਾ ਵਾਸਤਾ, ਬਸ ਕਰੋ। ਆ ਬਥੇਰੇ ਮਿਹਣੇ ਤੇ ਮਜ਼ਾਕ ਉਡਾ ਲਿਆ ਤੁਸੀਂ ਮੇਰੇ ਬੇਬਸ ਹੋਏ ਵੀਰ ਦਾ। ਮੈਂ ਮੰਨਦੀ ਆ ਵੀ ਇਹਦੇ ਬਾਹਰ ਜਾਣ ਦਾ ਤਰੀਕਾ ਬਿਲਕੁਲ ਗਲਤ ਸੀ, ਪਰ ਇਹਨੇ ਸੁਪਨਾ ਤਾਂ ਸਹੀ ਲਿਆ ਸੀ ਨਾ ਕਿ ਮੈਂ ਬਾਹਰ ਜਾ ਕੇ ਆਪਣਾ ਘਰ-ਬਾਰ ਸੈੱਟ ਕਰੂੰਗਾ ਮਿਹਨਤ ਕਰਕੇ। ਬਦਕਿਸਮਤੀ ਨਾਲ ਇਹਦੀ ਬਾਜੀ ਪੁੱਠੀ ਪੈ ਗਈ। ਕੀ ਇਹ ਸਾਰੇ ਕਾਸੇ ਲਈ ਇਹ ਇਕੱਲਾ ਹੀ ਕਸੂਰਵਾਰ ਆ? ਭਾਬੀ, ਤੂੰ ਵੀ ਕਸੂਰਵਾਰ ਆ ਇਸ ਕਾਸੇ ਲਈ। ਤੂੰ ਵੀ ਤਾਂ ਦਿਨ ਰਾਤ ਇਹ ਰੱਟ ਲਾਈ ਰੱਖਦੀ ਸੀ ਵੀ ਇੱਥੇ ਆਪਣੀ ਤਰੱਕੀ ਨਹੀਂ ਹੋ ਸਕਦੀ, ਬਾਹਰ ਦਾ ਕੋਈ ਹਿੱਲਾ ਵਸੀਲਾ ਕਰੋ। ਬਾਰ-ਬਾਰ ਤੂੰ ਇੱਕੋ ਹੀ ਗੱਲ ਕਹਿੰਦੀ ਹੁੰਦੀ ਸੀ ਨਾ ਵੀ ਮੇਰੇ ਪੇਕਿਆਂ ਦੇ ਟੱਬਰ ਚੋਂ ਹਰ ਕੋਈ ਬਾਹਰ ਗਿਆ ਹੋਇਆ, ਬਸ ਮੇਰਾ ਹੀ ਨਹੀਂ ਕੋਈ ਬਾਹਰ ਗਿਆ। ਯਾਦ ਆ, ਤੂੰ ਤਾਂ ਸ਼ਰੀਕਾਂ ਦੀ ਹਿੱਕ ਤੇ ਦੀਵਾ ਬਾਲਣ ਲਈ ਭੇਜਿਆ ਸੀ ਵੀਰੇ ਨੂੰ ਬਾਹਰ, ਤੇ ਹੁਣ ਕਿਉਂ ਪਛਤਾਉਣੀ ਆ? ਡੈਡੀ, ਤੁਹਾਨੂੰ ਤਾਂ ਹੌਸਲਾ ਦੇਣਾ ਚਾਹੀਦਾ ਸੀਗਾ ਪਰਦੇਸੋਂ ਮੁੜੇ ਪੁੱਤ ਨੂੰ। ਜੇ ਇਹਦੇ ਤੇ ਬਾਹਰ ਜਾਣ ਦਾ ਭੂਤ ਸਵਾਰ ਸੀ ਤਾਂ ਕੀ ਤੁਹਾਡਾ ਸਮਝਾਉਣ ਦਾ ਕੋਈ ਫਰਜ਼ ਨਹੀਂ ਸੀ? ਤੁਸੀਂ ਭੁੱਲ ਗਏ ਡੈਡੀ, ਪਰ ਮੈਂ ਨਹੀਂ ਭੁੱਲੀ ਕਿੱਦਾਂ ਤੁਸੀਂ ਝਾਠੇ ਦੀ ਹਾਂ 'ਚ ਹਾਂ ਮਿਲਾਤੀ ਸੀ ਵੀ ਪੁੱਤ ਉੱਥੇ ਜਾ ਕੇ ਮੈਨੂੰ ਵੀ ਬੁਲਾ ਲਈ, ਮੈਂ ਵੀ ਦੇਖ ਲੂੰਗਾ ਗੋਰਿਆਂ ਦਾ ਮੁਲਕ। ਭੁੱਲ ਗਏ ਜਾਂ ਹਾਲੇ ਹੋਰ ਯਾਦ ਕਰਾਉਣ ਦੀ ਲੋੜ ਆ? ਮੇਰਾ ਵੀਰਾ ਇਹੋ ਜਿਹੀ ਤਰਸਯੋਗ ਹਾਲਤ 'ਚ ਵਾਪਸ ਆਇਆ, ਤੁਹਾਡਾ ਮਜ਼ਾਕ ਕਰਨਾ ਤੇ ਆਉਂਦੇ ਹੀ ਇਹਦੇ ਕੋਲੋਂ ਪੈਸੇ ਮੰਗਣਾ ਤੁਹਾਨੂੰ ਸ਼ੋਭਾ ਦਿੰਦਾ ਸੀ? ਤੁਸੀਂ ਤਾਂ ਕਹਿੰਦੇ ਸੀ ਵੀ ਰਾਜਾ ਆਪਣੇ ਪੁੱਤਾਂ ਵਰਗਾ ਆ। ਜੇ ਸਨਮ ਤੇ ਖੁਸ਼ੂ ਕੋਲ ਵੀ ਇਹੋ ਜਿਹਾ ਕੁਝ ਹੋ ਜਾਂਦਾ ਕਿ ਤੁਸੀਂ ਉਹਨਾਂ ਨੂੰ ਵੀ ਏਡੀ ਟਿੱਚਰਾਂ ਕਰਦੇ? ਆਪਾਂ ਸਾਰਿਆਂ ਨੂੰ ਚਾਹੀਦਾ ਤਾਂ ਇਹ ਸੀ ਵੀ ਵੀਰੇ ਦੇ ਟੁੱਟੇ ਹੋਏ ਮਨ ਤੇ ਹੌਸਲੇ ਵਾਲੀ ਮੱਲਮ ਲਾਈਏ ਵੀ ਕੋਈ ਨਾ ਰਾਜੇ ਪੁੱਤ, ਤੂੰ ਸੁੱਖੀ ਸਾਂਦੀ ਘਰੇ ਮੁੜਿਆ ਆ, ਇਹੀ ਬਹੁਤ ਆ। ਘਾਟੇ ਵਾਧੇ ਤਾਂ ਜ਼ਿੰਦਗੀ 'ਚ ਚੱਲਦੇ ਹੀ ਰਹਿੰਦੇ ਨੇ। ਤੁਹਾਨੂੰ ਨਹੀਂ ਲੱਗਦਾ ਵੀ ਆਪਾਂ ਨੂੰ ਇਹਦੀ ਬਾਂਹ ਫੜਨੀ ਚਾਹੀਦੀ ਸੀ, ਲੱਤਾਂ ਨਹੀਂ ਖਿੱਚਣੀਆਂ ਚਾਹੀਦੀਆਂ?
ਗੱਲਾਂ ਤਾਂ ਕੁੜੀਏ ਭਾਵੇਂ ਤੇਰੀਆਂ ਸਾਰੀਆਂ ਸਹੀ ਨੇ, ਪਰ ਐਡੇ ਵੱਡੇ ਨੁਕਸਾਨ ਤੋਂ ਬਾਅਦ ਸੰਭਲਣਾ ਬਹੁਤ ਔਖਾ। ਸਭ ਤੋਂ ਪਹਿਲਾਂ ਤੂੰ ਇਹ ਦੱਸ, ਇਹਦੇ ਰਹਿਣ ਦਾ ਹੱਲ ਕੀ ਹੋਊ?
ਕਮਾਲ ਆ ਡੈਡੀ, ਤੁਹਾਨੂੰ ਇਹਦੇ ਰਹਿਣ ਦਾ ਫਿਕਰ ਪੈ ਗਿਆ। ਤੁਸੀਂ ਫਿਕਰ ਨਾ ਕਰੋ, ਜਿਹੜਾ ਮੇਰੀ ਦਾਦੀ ਨੇ ਮੇਰੇ ਨਾਂ ਤੇ ਸਵਾ ਸੌ ਗਜ਼ ਦਾ ਪਲਾਟ ਕੀਤਾ ਸੀ ਨਾ, ਮੈਂ ਉਹ ਇਹਦੇ ਨਾਂ ਕਰ ਦੂੰ। ਉੱਥੇ ਦੋ ਖਾਣਾ ਵਾਲੇ ਕਮਰੇ ਵੀ ਪੈ ਜਾਣਗੇ।
ਮੈਂ ਵੀ ਤਾਂ ਲੋਕਾਂ ਵਰਗਾ ਹੀ ਨਿਕਲਿਆ ਨਾ, ਇਹਦਾ ਮੈਂ ਮਜ਼ਾਕ ਉਡਾਉਣ 'ਚ ਕੋਈ ਕਸਰ ਨਹੀਂ ਛੱਡੀ।
ਤਾਂ ਬਹੁਤ ਆਪਦੇ ਬੋਲੀ ਤੇ ਨਾ ਬਹੁਤ ਸ਼ਰਮ ਆਉਂਦੀ ਆ, ਪਰ ਕੋਈ ਗੱਲ ਨਹੀਂ ਰਾਜੇ, ਉਹ ਪੰਜ ਲੱਖ ਤਾਂ ਨਹੀਂ ਹੁਣ ਮੈਂ ਤੇਥੋਂ ਲੈਣੇ, ਮੈਂ ਪੰਜ ਲੱਖ ਤੈਨੂੰ ਹੋਰ ਦਿੰਨਾ, ਆਧਾਰ ਨਹੀਂ ਤੇਰੀ ਸਪੋਰਟ ਕਰਨ ਵਾਸਤੇ, ਤੂੰ ਨਵਾਂ ਕੰਮ ਕਰ ਸੈੱਟ ਕਰ ਲਈ ਉਹਦੇ ਨਾਲ।
ਤੁਸੀਂ ਫਿਕਰ ਨਾ ਕਰਿਓ ਜੀ, ਮੈਂ ਕੱਪੜੇ ਸਿਲਾਈ ਕਰ ਕਰਕੇ ਘਰ ਦੇ ਸਾਰੇ ਰਾਸ਼ਨ ਦਾ ਖਰਚਾ ਚੱਕ ਲੂੰ।
ਜਿਹੜਾ ਰਿਟਾਇਰਮੈਂਟ ਤੇ ਮੈਨੂੰ ਫੰਡ ਮਿਲਿਆ ਸੀ, ਉਹ ਵੀ ਸਾਰਾ ਤੈਨੂੰ ਦੇਵਾਂਗਾ, ਤੂੰ ਫਿਕਰ ਨਾ ਕਰ ਸ਼ੇਰਾ।
ਸਿਆਣੇ ਸੱਚ ਹੀ ਕਹਿੰਦੇ ਆ, ਜੇ ਪਰਿਵਾਰ ਨਾਲ ਹੋਵੇ ਨਾ ਤੇ ਬੰਦਾ ਵੱਡੇ ਤੋਂ ਵੱਡਾ ਦੁੱਖ ਵੀ ਸਹਿ ਲੈਂਦਾ ਵਾ। ਨਾਲੇ ਭੈਣਾਂ ਨੂੰ ਸਭ ਤੋਂ ਵੱਧ ਫਿਕਰ ਆਪਣੇ ਭਰਾਵਾਂ ਲਈ ਹੁੰਦਾ ਵਾ।
ਵੀਰੇ, ਤੂੰ ਪੂਰਾ ਦਿਲ ਲਾ ਕੇ ਆਪਣੀ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਕਰੀ। ਤੇਰੀ ਜ਼ਿੰਦਗੀ ਵਿੱਚੋਂ ਦੁੱਖਾਂ ਦੀ ਹਨੇਰੀ ਕਾਲੀ ਰਾਤ ਮੁੱਕ ਗਈ, ਹੁਣ ਤਾਂ ਸੁੱਖਾਂ ਦੀ ਨਵੀਂ ਸਵੇਰ ਆਊਗੀ। ਅਸੀਂ ਤਾਂ ਕਰਮਾਂ ਵਾਲੇ ਆ ਵੀਰੇ, ਜਿਹੜਾ ਜਿਉਂਦੇ ਜੀ ਤੂੰ ਸਾਡੇ ਕੋਲੇ ਵਾਪਸ ਮੁੜਿਆ ਆ। ਤੂੰ ਉਹਨਾਂ ਭੈਣਾਂ ਨੂੰ, ਉਹਨਾਂ ਮਾਵਾਂ ਨੂੰ ਪੁੱਛ ਕੇ ਦੇਖ ਜਿਨ੍ਹਾਂ ਦੇ ਪੁੱਤ ਕਦੀ ਮੁੜਦੇ ਹੀ ਨਹੀਂ, ਤੇ ਉਹਨਾਂ ਦੀਆਂ ਜੀਵਨ ਸਾਥਣਾਂ ਰੋ ਰੋ ਕੇ ਸਾਰੀ ਜ਼ਿੰਦਗੀ ਬਿਤਾ ਦਿੰਦੀਆਂ ਨੇ, ਪਰ ਉਹ ਕਦੀ ਮੁੜਦੇ ਹੀ ਨਹੀਂ, ਕਦੀ ਮੁੜਦੇ ਹੀ ਨਹੀਂ। ਤੂੰ ਸਹੀ ਸਲਾਮਤ ਸਾਡੇ ਕੋਲੇ ਵਾਪਸ ਆ ਗਿਆ, ਅਸੀਂ ਤਾਂ ਰੱਬ ਦਾ ਇਹੀ ਸ਼ੁਕਰ ਕਰਦੇ ਆ। ਵਾਹਿਗੁਰੂ ਤੇਰਾ ਲੱਖ ਲੱਖ ਸ਼ੁਕਰ ਆ, ਮੇਰਾ ਵੀਰ ਘਰ ਆ ਗਿਆ।
ਸਾਡੀ ਸਾਰਿਆਂ ਅੱਗੇ ਹੱਥ ਜੋੜ ਕੇ ਇਹ ਬੇਨਤੀ ਹੈ ਕਿ ਜੇਕਰ ਤੁਹਾਡਾ ਕੋਈ ਆਪਣਾ ਇਹੋ ਜਿਹੇ ਮਾੜੇ ਹਾਲਾਤਾਂ ਦੇ ਵਿੱਚ ਘਰੇ ਵਾਪਸ ਪਹੁੰਚ ਗਿਆ ਨਾ, ਤਾਂ ਉਹਦਾ ਮਜ਼ਾਕ ਨਾ ਉਡਾਇਓ, ਮਿਹਣੇ ਨਾ ਦਿਓ, ਉਹਨੂੰ ਹੌਸਲਾ ਦਿਓ। ਸਾਰੇ ਭੈਣ ਭਰਾ, ਉਹਦੇ ਮਾਂ-ਬਾਪ, ਮਿੱਤਰ ਬੇਲੀ, ਜਿੰਨੇ ਵੀ ਜਾਣਕਾਰ ਹੈ, ਬਸ ਉਹਨੂੰ ਹੌਸਲਾ ਦੇ ਕੇ ਰੱਖਿਓ ਤੇ ਉਹਨੂੰ ਆਪਦੇ ਪੈਰਾਂ ਤੇ ਫਿਰ ਤੋਂ ਖੜੇ ਹੋਣ ਦੇ ਵਿੱਚ ਉਹਦੀ ਮਦਦ ਕਰੀਏ। ਇਹੀ ਸਭ ਦਾ ਫਰਜ਼ ਹੈ ਤੇ ਧਰਮ ਵੀ ਹੈ।